ਕੈਨੇਡਾ ਵੱਲੋਂ ਐਕਸਪ੍ਰੈੱਸ ਐਂਟਰੀ 'ਚ ਜੌਬ ਆਫਰ ਦੇ ਪੁਆਇੰਟ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਪੁਆਇੰਟਸ 25 ਮਾਰਚ ਤੋਂ ਬੰਦ ਹੋਣਗੇ ਤੇ ਪੁਆਇੰਟ ਸਿਸਟਮ 'ਚ ਇਹ ਤਬਦੀਲੀ ਆਉਣ ਕੁਝ ਦਿਨਾਂ ਦੌਰਾਨ ਦੇਖਣ ਨੂੰ ਮਿਲ ਸਕਦੀ ਹੈ। ਦੱਸ ਦਈਏ ਕਿ ਐਕਸਪ੍ਰੈੱਸ ਐਂਟਰੀ ਉਮੀਦਵਾਰਾਂ ਨੂੰ ਹੁਣ ਪ੍ਰਬੰਧਿਤ ਰੋਜ਼ਗਾਰ ਨਾਲ ਜੁੜੇ 50 ਜਾਂ 200 ਬੋਨਸ CRS ਅੰਕ ਨਹੀਂ ਮਿਲਣਗੇ। ਇਸ ਨਾਲ ਬਹੁਤ ਸਾਰੇ ਉਮੀਦਵਾਰਾਂ ਦੇ ਸਕੋਰ ਕਾਫੀ ਘਟ ਜਾਣਗੇ। ਦਰਅਸਲ ਕੈਨੇਡਾ ਦੀ PR ਦੀ ਅਰਜ਼ੀ ਦੇਣ ਸਮੇਂ ਕੁਝ ਬਿਨੈਕਾਰ ਜਿਨ੍ਹਾਂ ਕੋਲ LMIA ਆਧਾਰਿਤ ਜੌਬ ਆਫਰ ਹੁੰਦਾ ਹੈ, ਨੂੰ ਵਧੇਰੇ ਅੰਕ ਮਿਲਦੇ ਨੇ। ਇਹ ਅੰਕ 50 ਜਾਂ 200 ਹੋ ਸਕਦੇ ਨੇ। ਜਿਨ੍ਹਾਂ ਬਿਨੈਕਾਰਾਂ ਕੋਲ ਜੌਬ ਆਫਰ ਹੁੰਦੀ ਹੈ, ਉਹਨਾਂ ਦੇ ਅੰਕ ਹੋਰਨਾਂ ਨਾਲੋਂ ਵੱਧ ਜਾਂਦੇ ਨੇ। ਇਮੀਗ੍ਰੇਸ਼ਨ ਮੰਤਰਾਲੇ ਦਾ ਕਹਿਣਾ ਹੈ ਕਿ ਕਥਿਤ ਘਪਲਿਆਂ ਨੂੰ ਰੋਕਣ ਲਈ CRS ਅੰਕ ਨੂੰ ਹਟਾਉਣ ਦਾ ਫੈਸਲਾ ਲਿਆ ਗਿਆ। ਕੈਨੇਡਾ 'ਚ ਸਾਲਾਂ ਤੋਂ ਪ੍ਰਬੰਧਿਤ ਰੋਜ਼ਗਾਰ ਨੇ ਉਮੀਦਵਾਰਾਂ ਨੂੰ ਐਕਸਪ੍ਰੈੱਸ ਐਂਟਰੀ ਪੂਲ 'ਚ ਇੱਕ ਵੱਡਾ ਫਾਇਦਾ ਦਿੱਤਾ ਸੀ। ਜੇਕਰ ਕਿਸੇ ਉਮੀਦਵਾਰ ਕੋਲ 480 ਦੇ ਬੇਸ ਸਕੋਰ ਨੇ, ਤਾਂ ਉਹ LMIA ਆਧਾਰਿਤ ਨੌਕਰੀ ਦੀ ਪੇਸ਼ਕਸ਼ ਨਾਲ ਆਪਣੇ CRS 'ਚ 50 ਜਾਂ 200 ਅੰਕ ਵਧਾ ਸਕਦਾ ਹੈ, ਜਿਸ ਨਾਲ ਸਥਾਈ ਨਿਵਾਸ ਲਈ ਇਨਵੀਟੇਸ਼ਨ ਟੂ ਅਪਲਾਈ ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਬਹੁਤ ਵੱਧ ਜਾਂਦੀਆਂ ਨੇ। ਹੁਣ ਇਹਨਾਂ ਨੰਬਰਾਂ ਨੂੰ ਹਟਾਉਣ ਨਾਲ ਅਜਿਹੇ ਉਮੀਦਵਾਰਾਂ ਨੂੰ ਕੱਟ ਆਫ ਨੂੰ ਪੂਰਾ ਕਰਨ ਲਈ ਸੰਘਰਸ਼ ਕਰਨਾ ਪੈ ਸਕਦਾ ਹੈ। ਹਾਲਾਂਕਿ ਜਿਨ੍ਹਾਂ ਨੂੰ ਪਹਿਲਾਂ ਹੀ ITA ਮਿਲ ਚੁੱਕੀ ਹੈ ਤੇ ਜਿਨ੍ਹਾਂ ਦੀ PR application process ਵਿੱਚ ਹੈ, ਉਹਨਾਂ ਤੇ ਇਹ ਨਿਯਮ ਨਹੀਂ ਲਾਗੂ ਹੋਣਗੇ।